ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਡੋਕੇ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ। ਇਹਦੇ ਆਸ-ਪਾਸ ਪਿੰਡਾਂ ਦੇ ਵਿੱਚ ਸੱਕਾਂ ਵਾਲੀ ਇਹਦੇ ਨੇੜ ਰਹਿ ਜਾਂਦਾ ਦੋਸਤੋ। ਇਹ ਤੋਂ ਇਲਾਵਾ ਬੁੱਢੀ ਮੱਲ ਇਹ ਵੀ ਪਿੰਡ ਇਹਦੇ ਨੇੜ ਹੈ। ਸੋ ਜੰਡੋਕੇ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿੱਥੇ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਦਾ ਇੱਕ ਫਾਰਮ ਹੈ। ਇਸ ਸਾਈਡ ਤੇ ਗਾਵਾਂ ਰੱਖੀਆਂ ਹੋਈਆਂ। ਇਹਨਾਂ ਦੇ ਵਿੱਚੋਂ ਤਿੰਨ ਤਾਂ ਬਾਈ ਨੇ ਬੱਚੇ ਕਾਫ ਜਿਹੜੇ ਉਹ ਇਸ ਵਾਰ ਵੀਰ ਕੋਲ ਜਿਹੜੇ ਆਏ ਆ, ਉਹਨਾਂ ਦੇ ਵਿੱਚੋਂ ਤਿੰਨ ਕਾਫ ਫੋਰ ਸੇਲ ਵਿਕਰੀ ਵਾਸਤੇ ਬਾਹਰ ਕੱਢ ਲਏ ਅਸੀਂ, ਜਿਹੜੇ ਤੁਹਾਨੂੰ ਦਿਖਾ ਦੇਣੇ। ਤੇ ਇਹਨਾਂ ਤਿੰਨ ਕਾਫ ਤੋਂ ਇਲਾਵਾ ਇੱਕ ਗਾਂ ਤੋਕੜ ਗਾਂ ਏ ਆਈ ਹੋਈ ਵੀ ਆ, ਬਾਈ ਤੋਂ ਡਿਟੇਲ ਪੁੱਛ ਲਾਂਗੇ। ਇੱਕ ਜਰਸੀ ਚ ਪੈਂਦੀ ਵੈੜ ਫੋਰ ਸੇਲ ਆ ਦੋਸਤੋ, ਇਹ ਗੱਭਣ ਹੈ, ਕੁਝ ਦਿਨ ਲੈਂਦੀ ਹੈ। ਲਾਸਟ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਵੀ ਤੁਹਾਨੂੰ ਜਚਿਆ ਇਹਨਾਂ ਚੋਂ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਣਾ। ਨੰਬਰ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੂੰਗਾ। ਆਓ ਮਿਲਦੇ ਹਾਂ ਵੀਰ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਤਿੰਨ ਕਾਫ ਬਾਰੇ, ਇਹਨਾਂ ਦੋ ਗਾਵਾਂ ਬਾਰੇ। ਪੰਜ ਨਗ ਵੀਡੀਓ 'ਚ ਤੁਹਾਨੂੰ ਦਿਖਾਉਣ ਲੱਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਬਾਈ, ਇਹਦਾ ਬੱਚੇ ਦਾ ਕੀ ਨਾਮ ਹੈ?
ਇਹਦਾ ਹਰਕਮਲ ਹੈ ਜੀ।
ਠੀਕ ਹੈ ਗੁਰਵਿੰਦਰ ਬਾਈ, ਅੱਜ ਆਪਾਂ ਪੰਜ ਨਗ ਵੇਚਣ ਲੱਗੇ ਹਾਂ।
ਹਾਂਜੀ।
ਇਧਰੋਂ ਜੇ ਆਪਾਂ ਗਾਵਾਂ ਬਾਰੇ ਗੱਲ ਕਰੀਏ ਦੱਸੋ ਬਾਈ, ਜਿਹੜੀ ਜਰਸੀ ਹੈ ਇਹ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ, ਇਹ ਦੂਜਾ ਸੂਆ ਜੀ।
ਹੂੰ
ਹਾਂਜੀ, ਪਹਿਲੇ ਸੂਏ ਨੇ ਦੁੱਧ ਦਿੱਤਾ ਜੀ ਬਾਈ ਲੀਟਰ।
ਠੀਕ ਹੈ।
ਤੇ ਆਪ ਹੈਗੀ ਹੈ ਜਿੱਗ ਦੀ ਤੇ ਕਾਮਾਕਾਜੀ ਵਰਲਡ ਵਾਈਡ ਸੈਕਸਡ ਤੋਂ ਇਹ ਗੱਭਣ ਜੀ।
ਹੂੰ ਕਾਮਾਕਾਜੀ ਦਾ ਸਿਕਸਰ ਸੀਮਨ ਲੱਗਾ।
ਹਾਂਜੀ।
ਇਹ ਸੀਮਨ ਇਹ ਕਾਫੀ ਮਹਿੰਗੇ ਆਉਂਦੇ ਮੇਰੇ ਖਿਆਲ ਚ।
ਸੀਮਨ ਤਾਂ ਜੀ ਪੁੱਛੋ ਨਾ, ਸੀਮਨ ਬਹੁਤ ਮਹਿੰਗਾ ਜੀ।
ਠੀਕ ਹੈ। ਅੱਛਾ ਬਾਈ, ਦਿਨ ਕਿੰਨੇ ਬਾਕੀ ਹੈ?
ਹਾਂਜੀ, ਇਹ ਇੱਕ ਤਰੀਕ ਨੂੰ ਦਿਨ ਪੂਰੇ ਆ ਜੀ।
ਉੱਤੇ ਵੀ ਲੈ ਜਾਂਦੀ ਹੁੰਦੀ?
ਉੱਤੇ ਹਾਂਜੀ ਲਿਆ ਲਿਆ ਜੂਗੀ, ਮੌਸਮ ਠੰਡਾ ਕਰਕੇ। ਹਾਂਜੀ ਹਾਂਜੀ।
ਠੀਕ ਹੈ। ਕੀ ਡਿਮਾਂਡ ਰੱਖਦੇ ਹੋ ਜੀ?
ਇਹ ਇਹਦਾ ਡਿਮਾਂਡ ਫੋਨ ਤੇ ਕਰਾਂਗੇ ਜੀ।
ਇਹਦਾ ਰੇਟ ਫੋਨ ਤੇ ਹੋ ਜੂ।
ਹਾਂਜੀ ਹਾਂਜੀ ਹਾਂਜੀ, ਤੋਰ ਦਿੰਦੇ।
ਤੋਰ ਗਏ ਨੂੰ ਆਪਾਂ? ਦੋਸਤੋ ਸੂਆ ਦੂਜਾ, ਬਾਈ ਕਿਲੋ ਦੁੱਧ ਬਾਈ ਕਹਿੰਦਾ ਵੀ ਇਹਨੇ ਪਹਿਲਾਂ ਨੇ ਪਾਇਆ, ਜੈਗ ਦੀ ਹੈ, ਕਾਮਾਕਾਜੀ ਦਾ ਸਿਕਸਰ ਸੀਮਨ ਲੱਗਾ ਹੈ। ਕਾਫੀ ਕੀਮਤ ਦੇ ਵਿੱਚ ਆ ਦੋਸਤੋ ਜਿਹੜਾ ਇਹ ਸੀਮਨ ਕਾਮਾਕਾਜੀ ਬੁੱਲ ਹੈ, ਢਾਂਚੇ ਵੱਡਿਆਂ ਦੇ ਬੱਚੇ ਪਾਉਂਦਾ। ਸੋ ਇਹ ਜਰਸੀ ਹੋਣੀ ਦੋਸਤੋ, ਇਹਦੇ ਧਲਿਆਰਾ ਪਾਇਆ ਸਿਰਫ ਵੀਡੀਓ ਬਣਾਉਣ ਵਾਸਤੇ, ਵੈਸੇ ਖੁੱਲੀਆਂ ਹੀ ਰਹਿੰਦੀਆਂ ਇੱਥੇ ਗਾਵਾਂ। ਜਿੱਦਾਂ ਕੋ ਬਾਈ ਦਾ ਸੈਟਅਪ ਉਹਦੇ ਵਿੱਚ ਢਾਂਚਾ ਤੁਸੀਂ ਵੈੜ ਦਾ ਦੇਖ ਲਓ, ਜਿਹਨੂੰ ਪਸੰਦ ਆਵੇ ਤਾਂ ਕਾਲ ਬਾਈ ਨੂੰ ਕਰ ਲਿਓ। ਰੇਟ ਫੋਨ ਤੇ ਦੱਸੋ, ਕਿਉਂਕਿ ਸੌਦੇ ਹੋ ਜਾਂਦੇ ਨੇ ਨਾਲ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੁੰਦਾ ਫੋਨ ਲਾ ਲੈਂਦਾ। ਰੇਟ ਵੱਧ ਮੰਗਿਆ ਗਿਆ ਤਾਂ ਵੀ ਲਾਸ ਹੈ, ਜੇ ਘੱਟ ਰਹਿ ਗਿਆ ਤਾਂ ਫਿਰ ਫਾਰਮਰ ਨੂੰ ਇਹ ਰਹਿੰਦਾ ਵੀ ਮੇਰੀ ਮਿਹਨਤ ਸੀਗੀ, ਮੁੱਲ ਨਹੀਂ ਰੱਖਿਆ ਗਿਆ। ਸੋ ਇਹ ਤੁਸੀਂ ਜਰਸੀ ਦੇਖ ਲਓ, ਤੁਰੂ ਇਸੇ ਤਰ੍ਹਾਂ ਹੀ, ਕਿਉਂਕਿ ਇਹਨਾਂ ਨੂੰ ਖੁੱਲੀਆਂ ਛੱਡਿਆ ਹੋਇਆ ਤੇ ਰੱਸੇ ਦੀਆਂ ਇਹ ਆਦੀ ਨਹੀਂ ਹੁੰਦੀਆਂ। ਸੋ ਜੈਕ ਬੁੱਲ ਦੀ ਇਹ ਵੈੜ, ਦੂਜਾ ਸੂਆ ਇਹਨੇ ਸੂਣਾ। ਲੈ ਚਲੋ ਬਈ ਅੰਦਰ ਬੰਦ ਉੱਥੇ। ਸੋ ਫੇਰ ਦੇਖਦੇ ਹਾਂ ਦੋਸਤੋ ਤੋਰ ਕੇ, ਜਿੰਨਾ ਕੁ ਤੁਰੂਗੀ ਇਸੇ ਤਰੀਕੇ ਨਾਲ ਤੁਹਾਨੂੰ ਇਹ ਦਿਖਾ ਸਕਦੇ ਹਾਂ ਆਪਾਂ, ਤੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਚੱਲ ਵੀ। ਸੋ ਪਹਿਲੇ ਨੰਬਰ ਤੇ ਜਰਸੀ, ਇੱਕ ਤਰੀਕ ਨੂੰ, ਇੱਕ ਜਨਵਰੀ ਨੂੰ ਨੌਂ ਮਹੀਨੇ ਪੂਰੇ ਹੋ ਜਾਣਗੇ। ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਬਾਕੀ ਅੱਜ ਕੱਲ੍ਹ ਟ੍ਰਾਂਜੀਸ਼ਨ ਫੀਡਾਂ ਇਦਾਂ ਦੀਆਂ ਆਉਂਦੀਆਂ ਵੀ ਇਹ ਬਹੁਤ ਹੀ ਵੱਡੇ ਹਵਾਨੇ ਨਹੀਂ ਪਸ਼ੂ ਤਿਆਰ ਕਰਦੇ। ਇਸ ਤੋਂ ਇਲਾਵਾ ਇੱਕ ਤੋਕੜ ਗਾਂ ਹੈ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀ ਹੈ, ਬਾਈ ਤੋਂ ਉਹਦੀ ਜਾਣਕਾਰੀ ਲੈ ਲੈਂਦੇ ਹਾਂ। ਗੁਰਵਿੰਦਰ ਬਾਈ, ਜਿਹੜੀ ਇਹ ਗਾਂ ਇਹ ਹੁਣ ਗੱਭਣ ਹੋ ਗਈ ਕਿ ਹਜੇ ਇਹ ਨਹੀਂ?
ਹਾਂਜੀ
ਹਜੇ
ਬਈ ਇਹਨੂੰ ਅਠਾਈ ਦਿਨ ਹੋ ਗਏ ਜੀ ਇਹ ਹੋਈ ਨੂੰ।
ਠੀਕ ਹੈ।
ਤੇ ਇਹ ਆਪ ਹੈਗੀ ਹੈ ਜੀ ਆਕਾਸ਼ਦੀਪ ਦੀ, ਤੇ ਗਾਂ ਇਹਦੇ ਲੱਗਿਆ ਜੀਗਾ, ਇਹਦੇ ਟਰੰਫ ਲੱਗਿਆ ਜੀ।
ਹੂੰ ਟਰੰਪ,
ਹਾਂਜੀ, ਸੈਕਸਰ ਟਰੰਫ ਤੋਂ ਲੱਗਿਆ ਹੋਇਆ ਜੀ ਇਹਦੇ ਏ ਬੀ ਐਸ ਦਾ।
ਠੀਕ ਹੈ। ਅੱਛਾ, ਇਹਨੂੰ ਹੋ ਗਏ ਅੱਜ ਅਠਾਈ ਦਿਨ ਏ ਆਈ ਹੋਈ ਨੂੰ, ਹਜੇ ਫਿਰ ਚੈੱਕ ਪਾਸ ਤਾਂ ਨਹੀਂ ਆਈ?
ਹਾਂਜੀ, ਚੈੱਕ ਪਾਸ ਚ ਨਹੀਂ ਆਉਂਦੀ ਜੀ ਹਜੇ।
ਠੀਕ ਹੈ। ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਇਸ ਟਾਈਮ ਇਹਦੇ ਪੰਦਰਾਂ ਕਿਲੋ ਹੈ ਜੀ। ਇਹ ਪਿੱਛੇ ਨਾ ਆਪਾਂ ਪਿੱਛੇ ਵੀਡੀਓ ਪਾਈ ਸੀ ਇੱਕ ਜਰਸੀ ਦੇ ਨਾਲ, ਉਦੋਂ ਗਾਂ ਨੂੰ ਨਾ ਥੋੜਾ ਜਿਹਾ ਪੀਐਚ ਲੈਵਲ ਖਰਾਬ ਹੋਣ ਕਰਕੇ ਦੁੱਧ ਘੱਟ ਗਈ।
ਹੂੰ ਅੱਛਾ ਅੱਛਾ
ਠੀਕ ਹੈ, ਉਦੋਂ ਆਪਾਂ ਵੀਡੀਓ 'ਚ ਆਪਣੀ ਸੇਲ ਨਹੀਂ ਹੋਈ ਹੈ।
ਠੀਕ ਹੈ। ਅੱਛਾ, ਪਹਿਲਾਂ ਉਹ ਵੀਡੀਓ 'ਚ ਦਿਖਾਈ ਸੀ ਉਦੋਂ।
ਠੀਕ ਹੈ, ਹੁਣ ਦੁਬਾਰਾ ਹਾਂਜੀ ਉਹ ਵੀਡੀਓ ਦਿਖਾਈ ਸੀ, ਪੀਐਚ ਲੈਵਲ ਖਰਾਬ ਹੋ ਗਿਆ ਸੀ ਇਹਦਾ।
ਅੱਛਾ,
ਹਾਂਜੀ, ਹੁਣ ਦੁਬਾਰਾ ਸੇਲ ਕਰਨ ਲੱਗੇ।
ਕੀ ਰੇਟ ਰੱਖਦੇ ਹੋ?
ਹਾਂਜੀ, ਇਹਦਾ ਰੇਟ ਪਝੱਤਰ ਹਜ਼ਾਰ ਰੁਪਏ ਜੀ।
ਤੋਰ ਦਈਏ ਇਹਨੂੰ।
ਹਾਂਜੀ, ਤੋਰ ਦਿੰਦੇ।
ਰੇਟ ਦੋਸਤੋ ਪਝੱਤਰ ਹਜ਼ਾਰ ਹੈ ਤੇ ਅਠਾਈ ਦਿਨ ਹੋ ਗਏ ਏ ਆਈ ਹੋਈ ਨੂੰ। ਖਰੀਦਿਓ ਖਾਲੀ ਮੰਨ ਕੇ, ਵੇਟ ਕਰ ਲਿਓ ਚੈੱਕ ਕਰਾਉਣ ਦੀ। ਇਸ ਟਾਈਮ ਦੁੱਧ ਪੰਦਰਾਂ ਕਿਲੋ ਹੈ। ਢਾਂਚਾ ਥਣ ਹਵਾਨਾ ਤੁਸੀਂ ਐਵੇਂ ਵੀਡੀਓ 'ਚੋਂ ਦੇਖ ਲਓ, ਬਾਕੀ ਕੋਲ ਆ ਕੇ ਤੁਸੀਂ ਪਾਸ ਕਰਿਓ ਜਿਹੜੇ ਵੀਰ ਨੇ ਖਰੀਦਣੀ ਹੈ। ਹਵਾਨਾ ਦੋਸਤੋ ਇਸ ਤਰੀਕੇ ਨਾਲ ਇਹਦਾ ਤੁਸੀਂ ਦੇਖ ਲਓ। ਲਿਆਓ ਗੁਰਵਿੰਦਰ ਬਾਈ, ਬਾਕੀ ਜਿਹਨੂੰ ਜਚੇ ਉਹ ਵੀਰ ਕੋਲੋਂ ਦੇਖ ਸਕਦਾ, ਤੁਹਾਡਾ ਹੱਕ ਹੈ ਪਾਸ ਹਰੇਕ ਐਂਗਲ ਤੋਂ ਕਰਨ ਦਾ, ਤੇ ਜ਼ਰੂਰ ਕਰਿਓ। ਪਝੱਤਰ ਹਜ਼ਾਰ 'ਚ ਇਹ ਗਾਂ ਬਾਈ ਕਹਿੰਦਾ ਵੀ ਦੇ ਦਿਆਂਗੇ। ਹਵਾਨਾ ਤੁਸੀਂ ਇਸ ਤਰੀਕੇ ਨਾਲ ਇਹਦਾ ਦੇਖ ਸਕਦੇ ਹੋ। ਗੁਰਵਿੰਦਰ ਬਾਈ, ਤਿੰਨ ਕਾਫ ਆਪਾਂ ਵੇਚਣੇ ਆ, ਕਾਫ ਫਿਰ ਗਿਣਤੀ ਜ਼ਿਆਦਾ ਇਸ ਟਾਈਮ ਆਪਦੇ ਕੋਲ?
ਹਾਂਜੀ, ਲੇਬਰ ਦੀ ਸਮੱਸਿਆ ਜੀ।
ਅੱਛਾ, ਠੀਕ ਹੈ।
ਹਾਂਜੀ,
ਅੱਛਾ, ਏਜ ਜੇ ਆਪਾਂ ਇਸ ਵੱਛੀ ਦੀ ਗੱਲ ਕਰੀਏ ਕਿੰਨੀ ਕੁ ਉਮਰ ਹੋਊਗੀ ਇਹਦੀ ਬਾਈ?
ਇਹਦੀ ਉਮਰ ਇੱਕ ਮਹੀਨਾ ਜੀ।
ਇੱਕ ਮਹੀਨਾ ਉਮਰ ਹੈ।
ਹਾਂਜੀ,
ਠੀਕ ਹੈ। ਕਿਹੜੇ ਬੁੱਲ ਦੀ ਹੈ ਇਹ?
ਇਹ ਰੈਲੀਐਂਟ ਦੀ ਆਈ, ਵਰਲਡ ਵਾਈਡ ਦੀ।
ਠੀਕ ਹੈ।
ਮਾਂ ਵੀ ਇਹਦੀ ਵਰਲਡ ਵਾਈਡ ਡਿਸਕਵਰ ਦੀ ਹੈ, ਨਾਨੀ ਵੀ ਇਹਦੀ ਡਿਸਕਵਰ ਦੀ, ਨਾਨੀ ਵੀ ਇਹਦੀ ਵਰਲਡ ਵਾਈਡ ਦੀ ਹੈ।
ਹੂੰ ਠੀਕ ਠੀਕ ਹੈ।
ਹਾਂਜੀ,
ਅੱਛਾ ਬਾਈ, ਇਹ ਇਹਦਾ ਮਦਰ ਮਿਲਕ ਰਿਕਾਰਡ ਕੀ ਹੈ?
ਉਹ ਇਸ ਟਾਈਮ ਚੱਲ ਰਹੀ ਹੈ ਜੀ ਅੜਤਾਲੀ ਉਣੰਜਾ ਤੇ।
ਅੜਤਾਲੀ ਉਣੰਜਾ ਇਸ ਟਾਈਮ ਦੇ ਰਹੀ ਹੈ।
ਹਾਂਜੀ ਹਾਂਜੀ,
ਠੀਕ ਹੈ। ਕੀ ਰੇਟ 'ਚ ਦੇਵਾਂਗੇ ਕਾਫ ਇਹ?
ਇਹ ਕਾਫ ਆਪਾਂ ਲੈਣ ਦੇਣ ਪਚਵੰਜਾ ਹਜ਼ਾਰ ਰੁਪਈਆ ਜੀ।
ਪਚਵੰਜਾ ਹਜ਼ਾਰ।
ਹਾਂਜੀ,
ਦੋਸਤੋ ਬੁੱਲ ਦਾ ਨਾਂ ਦੱਸਦਾ ਹੈ। ਸੀਮਨ ਫਿਰ ਇਹ ਕਨਵੈਨਸ਼ਨਲ ਹੈ ਕਿ ਸੈਕਸਡ ਦੀਆਂ ਆਈਆਂ?
ਸੈਕਸਰ ਸੀਮਨ ਤੋਂ ਹੈ ਜੀ।
ਸੈਕਸਰ ਤੋਂ।
ਹਾਂਜੀ
ਠੀਕ ਹੈ। ਸੋ ਦੋਸਤੋ ਚੰਗੀ ਕੀਮਤ ਦਾ ਸੈਕਸਡ ਸੀਮਨ ਹੈ, ਵਰਲਡ ਵਾਈਡ ਬੁੱਲ ਜਿਹੜੀ ਕੰਪਨੀ ਉਹਦੇ ਵੱਲੋਂ ਆਉਂਦਾ। ਸੋ ਇੱਕ ਮਹੀਨਾ ਇਹਦੀ ਏਜ ਹੈ, ਇਹਦੀ ਸਾਰੀ ਡਿਟੇਲ ਬਾਈ ਨੇ ਦੇਤੀ ਹੈ। ਇੱਕ ਹੋਰ ਵੱਛੀ ਇਹਦੇ ਨਾਲ, ਇਹਦੀ ਉਮਰ ਕਿੰਨੀ ਹੋਊ?
ਹਾਂਜੀ, ਇਹਦੀ ਵੀ ਇੱਕ ਮੰਥ ਹੈ ਜੀ।
ਇੱਕ ਮਹੀਨਾ ਇਹਦੀ ਹੈ।
ਹਾਂਜੀ ਹਾਂਜੀ, ਇਹ ਸਪਾਈਕ ਦੀ ਆਪ ਹੈ ਜੀ।
ਇਹ ਕਿਹੜੇ ਬੁੱਲ ਦੀ ਹੈ ਬਾਈ? ਠੀਕ ਹੈ।
ਇਹਦੀ ਮਾਂ ਹੈਗੀ ਪਾਈਪਰ ਦੀ, ਇਹਦੀ ਨਾਨੀ ਵਰਲਡ ਵਾਈਡ ਦੀ।
ਹੂੰ ਠੀਕ ਹੈ।
ਹਾਂਜੀ
ਸਪਾਈਕ ਬੁੱਲ ਦੀ ਦੋਸਤੋ ਵੱਛੀ, ਇੱਕ ਮਹੀਨਾ ਉਮਰ ਹੈ ਬਾਈ ਇਹਦੀ।
ਹਾਂਜੀ, ਇੱਕ ਹਾਂਜੀ ਇੱਕ ਮਹੀਨਾ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਇਹਦਾ ਰੇਟ ਪੰਜਾਹ ਹਜ਼ਾਰ ਜੀ।
ਇਹਦਾ ਪੰਜਾਹ ਹਜ਼ਾਰ ਹੈ।
ਹਾਂਜੀ, ਇਹ ਵੀ ਵਰਲਡ ਵਾਈਡ ਤੇ ਰੈਲੀਐਂਟ ਦੀ ਹੈ ਜੀ।
ਜਿਹੜਾ ਇੱਕ ਹੋਰ ਕਾਫ ਖੜਾ ਬਾਈ। ਹੂੰ
ਇਹਦੀ ਮਾਂ ਸਰਕਾਰੀ ਸੈਕਸਡ ਸੀਮਨ ਦੀ ਆ, ਤੇ ਇਹਦਾ ਰੇਟ ਵੀ ਪੰਜਾਹ ਹਜ਼ਾਰ ਰੁਪਈਆ ਜੀ।
ਹੂੰ ਠੀਕ ਹੈ। ਸੋ ਦੋਸਤੋ ਇਹ ਤਿੰਨ ਵੱਛੀਆਂ ਇਹਨਾਂ ਦਾ ਰੇਟ ਇੱਕ ਲੱਖ ਤੇ ਪਚਵੰਜਾ ਹਜ਼ਾਰ ਹੈ। ਵਰਲਡ ਵਾਈਡ ਬੁੱਲਾਂ ਦੀਆਂ ਤੇ ਇੱਕ ਮਹੀਨਾ ਇਹਨਾਂ ਦੀ ਏਜ ਹੈ ਤੇ ਮਹੀਨੇ ਦਾ ਦੁੱਧ ਦਾ ਖਰਚਾ ਤੇ ਪਲੱਸ ਇਹ ਸੀਮਨ ਦਾ ਖਰਚਾ ਲਾ ਲਓ ਜੇ, ਬਾਕੀ ਰੇਟ ਬਾਈ ਨੇ ਦੱਸਤਾ। ਮੌਕੇ ਤੇ ਆਏ ਭਰਾ ਦਾ ਕੋਈ ਮਾਣ ਹੋ ਜਾਂਦਾ ਹੁੰਦਾ, ਉਹਦੇ ਲਈ ਤੁਸੀਂ ਇੱਥੇ ਪਹੁੰਚੋ, ਆਪਦੀ ਤਸੱਲੀ ਕਰਕੇ ਕੋਈ ਵੀ ਚੀਜ਼ ਖਰੀਦਣੀ ਚਾਹੁੰਦੇ ਹੋ ਖਰੀਦ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।